1।
ਆਹ ਪਾਣੀ, ਪਾਣੀ ਮੰਗਣ ਡੇ ਤੁਸੀਂ ਤੇ ਹੁਣ ਲੰਮੇ ਪੈ ਗਏ।
ਪਾਣੀ ਕੀ ਪੀਣਾ ਪਰਮੀਤ? ਹਾਏ।
ਤੁਸੀਂ ਕਿਉਂ ਇੰਨੀ ਟੈਨਸ਼ਨ ਲਈ ਹੈ?
ਟੈਨਸ਼ਨ ਕੀ ਕਰਾਂ ਪਰਮੀਤ, ਦਲਜੀਤ ਆਇਆ ਸੀ।
ਹਾਂਜੀ।
ਬੜਾ ਗਰਮ ਸੀ, ਉਹਨੂੰ ਕਿਸੇ ਕੋ ਪਤਾ ਲੱਗ ਗਿਆ।
ਪੈਸਿਆਂ ਵੱਲੋਂ?
ਪੈਸਿਆਂ ਵੱਲੋਂ।
ਅੱਛਾ।
ਉਹ ਤਾਂ ਮੈਨੂੰ ਗੱਲ ਹੀ ਨਹੀਂ ਸੀ ਕਰਨ ਦੇਣ ਡਿਆ। ਤੇ ਮੈਂ ਉਹਨੂੰ ਵੀਰ ਵੀਰ ਕਹੀ ਜਾਣ ਡਿਆ, ਮੈਂ ਕਿਹਾ ਦਲਜੀਤ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੌਸਲਾ ਰੱਖ, ਟੈਨਸ਼ਨ ਨਾ ਲੈ, ਮੈਨੂੰ ਵੀ ਪਤਾ ਪੈਸੇ ਗੁੰਮ ਹੋ ਗਏ ਆ ਘਰੋਂ ਹੀ। ਕਿੱਦਾਂ ਗੁੰਮ ਹੋ ਗਏ ਘਰੋਂ, ਤੁਹਾਨੂੰ ਨਹੀਂ ਪਤਾ ਮੈਂ ਕਿੰਨੇ ਔਖੇ ਹੋ ਕੇ ਪੈਸੇ ਇਕੱਠੇ ਕੀਤੇ ਦੇ ਆ।
ਅੱਛਾ।
ਮੈਨੂੰ ਲੋੜ ਸੀ ਤੇ ਮੈਂ ਤਾਂ ਕਮੇਟੀ ਪਾਈ ਸੀ। ਉਹ ਮੈਂ ਕਿਹਾ ਮੈਨੂੰ ਵੀ ਪਤਾ ਵਾ ਕਿ ਤੈਨੂੰ ਲੋੜ ਸੀ, ਤੂੰ ਤਾਂ ਪੈਸੇ ਇਕੱਠੇ ਕੀਤੇ ਸੀ, ਮੈਨੂੰ ਇੱਕ ਦੋ ਦਿਨ ਦਾ ਟਾਈਮ ਦੇ। ਗਰਮੀ ਬੜਾ ਸੀ ਤੇ।
ਉਹਦਾ ਗੁੱਸੇ ਹੋਣਾ ਵੀ ਜਾਇਜ਼ ਆ। ਹੁਣ ਉਹਨੂੰ ਜਦੋਂ ਉਹਨੇ ਕਮੇਟੀ ਚੁੱਕੀ ਸੀ ਨਾ, ਤਾਂ ਉਦੋਂ ਹੀ ਉਹਨੇ ਕਿਹਾ ਸੀ ਕਿ ਮੈਨੂੰ ਪੈਸਿਆਂ ਦੀ ਲੋੜ ਆ, ਮੈਨੂੰ ਛੇਤੀ ਦੇ ਦਿਓ। ਤੇ ਤੁਸੀਂ ਤਾਂ ਪੈਸੇ ਘਰ ਜੋ ਲੈ ਕੇ ਆਏ ਸੀ, ਤੁਸੀਂ ਉਹਨੂੰ ਫੜਾਏ ਹੁੰਦੇ ਨਾ ਤਾਂ ਸਹੀ ਰਹਿਣਾ ਸੀ।
ਪਰਮੀਤ, ਮੈਂ ਵੀ ਉਹ ਵੇਲੇ ਨੂੰ ਪਛਤਾਉਣਾ ਬਾਰ-ਬਾਰ ਕਿ ਮੈਂ ਐਡੀ ਵੱਡੀ ਰਕਮ ਚੁੱਕ ਕੇ ਘਰ ਨੂੰ ਜੀ ਲਿਆਇਆ ਤੇ ਮੈਂ ਉਹੀ ਦੋ ਪੈਰ ਉਹਦੇ ਘਰ ਚਲ ਜਾਂਦਾ, ਉਹਨੂੰ ਪੈਸੇ ਫੜਾ ਆਂਦਾ ਤੇ ਮੇਰੇ ਤੇ ਆਹ ਬਿਪਤਾ ਨਾ ਪੈਂਦੀ। ਮੈਂ ਉਹਲੇ 2 ਮਿੰਟ ਨਹੀਂ ਸੋਚਿਆ, ਮੈਂ ਘਰ ਲੈ ਆਇਆ ਪੈਸੇ ਕਿ ਚੱਲ ਸਵੇਰੇ ਦੇ ਦਾਂਗਾ। ਮੈਂ ਬੜਾ ਵੱਡਾ ਰਾਜਾ ਬਣ ਗਿਆ। ਪਰ ਮੈਨੂੰ ਹੁਣ ਪਛਤਾਵਾ, ਮੈਂ ਇੰਨਾ ਕੁ ਪਛਤਾਣ ਡਿਆ ਵਾਂ ਕਿ ਪੁੱਛ ਕੱਖ ਨਾ ਤੂੰ।
ਜਿਹੜੀ ਗਲਤੀ ਹੋਣੀ ਸੀ ਨਾ, ਉਹ ਤਾਂ ਹੋ ਗਈ ਹੈ। ਕੋਈ ਗੱਲ ਨਹੀਂ, ਹੁਣ ਪੈਸੇ ਇਕੱਠੇ ਕਰਕੇ ਨਾ ਤਾਂ ਦਲਜੀਤ ਨੂੰ ਦੇ ਦਿੰਦੇ ਆ। ਮੈਂ ਜੋਤ ਨਾਲ ਕਰਨੀ ਹੈ ਗੱਲ ਵੀ ਜੇ ਤੁਸੀਂ 10 ਦਿਨਾਂ 'ਚ ਦੇਣੇ ਆ, ਤੁਸੀਂ ਜੇ ਨਕਦ ਪੈਸੇ ਸਾਨੂੰ ਹੁਣ ਦੇ ਦਿਓ ਤਾਂ ਉਹਨਾਂ ਨੂੰ ਦੇ ਦਿੰਦੇ ਆ।
ਉਦਾਂ ਤੇ ਪਰਮੀਤ ਲਵਲੀ ਨੇ ਵੀ ਕਿਹਾ ਸੀ ਕਿ ਲੱਖ ਰੁਪਇਆ ਮੈਂ ਦੇ ਦਾਂਗਾ, ਪਰ ਦੇਣਾ ਉਹਨੇ ਵੀ ਹਫ਼ਤੇ ਤੱਕ ਆ, ਝੋਨਾ ਮੰਡੀ ਸੁੱਟੇਗਾ ਤੇ ਫੇਰ। ਚੱਲ ਜੇ ਲਵਲੀ ਦੇ ਦਿੰਦਾ, ਮੈਂ ਉਹਨੂੰ ਪੁੱਛ ਕੇ ਫੇਰ ਵੇਖ ਲੈਣਾ ਕਿ ਯਾਰ ਛੇਤੀ ਕਰ ਲੈ, ਚੱਲ ਥੋੜੇ ਬਹੁਤੇ ਪੈਸੇ ਦਲਜੀਤ ਨੂੰ ਦਈਏ, ਨਹੀਂ ਪੂਰੇ ਤੇ ਅੱਧੇ ਦੇ ਦਈਏ, ਉਹਨੂੰ ਥੋੜਾ ਹੌਸਲਾ ਤੇ ਹੋਏਗਾ। ਹੁਣ 2 ਦਿਨ ਦਾ ਟਾਈਮ ਦੇ ਕੇ ਗਿਆ ਈ ਉਹ, ਕਹਿੰਦਾ ਮੈਨੂੰ ਨਹੀਂ ਪਤਾ, ਦੋਵਾਂ ਦਿਨਾਂ 'ਚ ਮੈਨੂੰ ਪੈਸੇ ਚਾਹੀਦੇ ਆ, ਨਹੀਂ ਤੇ ਮੈਂ ਥਾਣੇ ਚੱਲ ਜਾਣਾ।
ਪਰ ਜੇ ਉਹਨੂੰ ਪਤਾ ਲੱਗ ਗਿਆ ਸੀ ਦਲਜੀਤ ਨੂੰ, ਤੁਸੀਂ ਟਾਈਮ ਵੱਧ ਲੈ ਲੈਣਾ ਸੀ, ਹਫ਼ਤੇ ਦਾ ਟਾਈਮ ਕਹਿ ਦਿੰਦੇ, ਉਦੋਂ ਤੱਕ ਤਾਂ ਆਪਾਂ ਹੱਲ ਕਰ ਹੀ ਦੇਣਾ ਸੀ।
ਪਰਮੀਤ, ਉਹ ਤੇ ਮੈਨੂੰ ਗੱਲ ਹੀ ਨਹੀਂ ਕਰਨ ਦੇਣ ਡਿਆ, ਉਹ ਉੱਡ ਉੱਡ ਕੇ ਪੈਣ ਡਿਆ ਸੀ।
ਚਲੋ ਉਹਨੇ ਤਾਂ ਗੁੱਸੇ ਨਾਲ ਪੈਣਾ ਸੀ, ਉਹਨੇ ਤਾਂ ਕਹਿਣਾ ਸੀਗਾ, ਪਰ ਤੁਸੀਂ ਜੇ ਉਹਨੂੰ ਪਤਾ ਨਾ ਲੱਗਾ ਹੁੰਦਾ ਫਿਰ ਚਲੋ ਆਪਾਂ ਕਰਨਾ ਸੀ ਛੇਤੀ, ਤੇ ਜੇ ਉਹਨੂੰ ਪਤਾ ਲੱਗ ਗਿਆ ਸੀ ਤਾਂ ਤਰਲਾ ਮਾਰ ਲੈਂਦੇ, ਕੀ ਪਤਾ ਮੰਨ ਹੀ ਜਾਂਦਾ। ਹੁਣ ਇੱਕ ਦਿਨ ਤੱਕ ਪੈਸੇ ਕਿੱਥੋਂ ਕਰਕੇ ਦੇਣੇ?
ਹੋਰ ਤਰਲਾ ਮੈਂ ਕਿੱਦਾਂ ਉਹਦਾ ਮਾਰਨਾ ਸੀ? ਮੈਂ ਉਹਨੂੰ ਇਹੋ ਕਹਿਣ ਡਿਆ ਸੀ ਕਿ ਮੈਨੂੰ ਤੇਰੇ ਨਾਲੋਂ ਵੀ ਵੱਧ ਫਿਕਰ ਆ, ਟੈਨਸ਼ਨ ਨਾ ਲੈ, ਸਾਡੇ ਘਰ ਲੜਾਈ ਪਈ ਆ ਇਸੇ ਕਰਕੇ ਪੈਸਿਆਂ ਤੋਂ ਹੀ, ਤੇ ਤੈਨੂੰ ਇੱਕ ਦੋ ਦਿਨ ਚ ਕਰ ਦਿੰਨੇ ਆ ਪੈਸੇ। ਹੁਣ ਮੈਨੂੰ ਡਰ ਇੱਕ ਹੋਰ ਆ, ਜੇ ਉਹ ਥਾਣੇ ਚਲ ਗਿਆ ਨਾ ਪਰਮੀਤ, ਸਾਡੀ ਬਦਨਾਮੀ ਬੜੀ ਹੋਣੀ ਆ ਪਿੰਡ 'ਚ।
ਜੇ ਨਹੀਂ ਬਣੀ ਬਣਾਈ ਆ ਨਾ, ਸਾਰੀ ਖੂਹ 'ਚ ਪੈ ਜਾਣੀ ਆ।
ਤੁਸੀਂ ਏਦਾਂ ਕਰੋ, 2 ਲੱਖ ਉਹ ਪਾ ਕੇ ਨਾ ਮੈਂ ਸੋਨੇ ਦਾ ਸਮਾਨ ਦਿੰਨੀ ਤੁਹਾਨੂੰ ਕੱਢ ਕੇ, ਤੇ ਉਹ ਤੋਂ ਪੈਸੇ ਚੁੱਕ ਲਿਆਓ ਤੇ ਕੁਝ ਜੋਤ ਕੋਲ ਲੈ ਲੈਂਦੇ ਆ, ਉਹ ਵੀ ਦਊਗੀ, 2 ਲੱਖ ਰੁਪਇਆ ਕਰ ਦਊਗੀ। ਤੇ ਜਿੰਨੇ ਹੁੰਦੇ ਆ ਤੁਹਾਨੂੰ ਦਲਜੀਤ ਨੂੰ ਦੇ ਦਿਓ, ਬਾਕੀ ਉਹਨੂੰ ਕਹੋ ਵੀ 10 ਦਿਨ ਦਾ ਟਾਈਮ ਦੇ, ਤੈਨੂੰ ਦੇ ਦਿੰਦੇ ਝੋਨੇ ਤੱਕ। ਉਦੋਂ ਲਵਲੀ ਨੇ ਵੀ ਦੇ ਦੇਣੇ।
ਚਲੋ ਇਦਾਂ ਹੀ ਕਰ ਲਓ।
ਉਹ ਕਰਕੇ ਉਹਨੂੰ ਦੇ ਦਿਓ। ਠੀਕ ਹੈ ਨਾ?
ਮੈਨੂੰ ਦਿਓ ਸੋਨਾ, ਫਿਰ ਮੈਂ ਕਰਕੇ ਨਾ ਸ਼ਹਿਰ ਜਾਣਾ ਤਾਂ ਜਿੰਨੇ ਕੁ ਪੈਸੇ ਮਿਲਦੇ ਆ ਲੈ ਆਉਣਾ।
ਹਾਂ ਠੀਕ, ਮੈਂ ਜੋਤ ਕੋਲ ਮੰਗ ਲੈਂਦੀ ਆ ਤੇ ਨਾਲ ਤੁਸੀਂ ਸਮਾਨ ਲੈ ਜਾਓ।
ਹੱਥ ਸੌਖਾ ਹੋਏਗਾ ਤੇ ਫਿਰ ਲੈ ਆਵਾਂਗੇ ਸ਼ਹਿਰੋਂ ਫਿਰ ਸੋਨਾ।
ਹੂੰ, ਠੀਕ ਹੈ।
ਹਾਂ। ਦੇਖ ਲਓ, ਇੱਕ 2 ਮਿੰਟ ਦਾ ਜੇ ਹੋਲੇ ਮੈਂ ਸੋਚ ਲੈਂਦਾ ਨਾ ਤੇ ਅੱਜ ਐਡੀ ਵੱਡੀ ਮੁਸੀਬਤ ਨਾ ਪੈਂਦੀ। ਹੁਣ ਸੋਨਾ ਵੇਚਣ ਤੱਕ ਮੈਂ ਜਾਣ ਡਿਆ ਵਾਂ, ਉਹਲੇ ਨਹੀਂ ਮੈਂ ਸੋਚਿਆ। ਉਹ ਇਹ ਕੋਈ ਟਾਈਮ ਹੀ ਇਹੋ ਜਿਹਾ ਸੀ, ਮੱਥੇ ਮੇਰੇ ਤੇ ਕਲੰਕ ਲੱਗਣਾ ਸੀ, ਲੱਗ ਗਿਆ। ਨਹੀਂ ਤਾਂ ਪਹਿਲੇ ਵੀ ਲੋਕੀ ਕਮੇਟੀਆਂ ਚੁੱਕਦੇ ਰਹੇ ਸੀ, ਕਿੰਨੇ ਕਿੰਨੇ ਪੈਸੇ ਲੋਕਾਂ ਦੇ ਉਸੇ ਵੇਲੇ ਚਲੋ ਫੜਾ ਦਿੰਦੇ ਰਹੇ ਸੀ। ਇੱਕ ਤਾਂ ਪਤਾ ਨਹੀਂ ਬਹਾਨਾ ਹੀ ਬਹਾਨਾ ਸੀ, ਮੈਂ ਪੈਸੇ ਘਰ ਲੈ ਕੇ ਆਉਣਾ ਸੀ।
ਹੁਣ ਇੱਕ ਗੱਲ ਮੇਰੇ ਖਿਆਲ 'ਚ ਹੁਣ ਆਈ ਆ ਕਿ ਜਿੱਦਣ ਆਪਾਂ ਕੱਪੜੇ ਦਿੱਤੇ ਸੀ ਆਸ਼ਰਮ 'ਚ ਤੇ ਪੈਸੇ ਇੱਕ ਦਿਨ ਪਹਿਲਾਂ ਹੀ ਆਏ ਆ ਤੇ ਉਹ ਤੋਂ ਬਾਅਦ 'ਚ ਪੈਸੇ ਗੁੰਮ ਹੋਏ ਆ। ਕਿਤੇ ਇਦਾਂ ਤਾਂ ਨਹੀਂ ਹੋ ਗਿਆ ਕਿ ਪੈਸੇ ਜਿਹੜੇ ਆ ਮੈਂ ਕੱਪੜਿਆਂ ਦੇ ਨਾਲ ਹੀ ਦੇ ਦਿੱਤੇ ਹੁਣ? ਅਸੀਂ ਵੀ ਜਲਦੀ ਜਲਦੀ ਵਿੱਚ ਹੀ ਕੱਪੜੇ ਇਕੱਠੇ ਕੀਤੇ ਸੀ ਤੇ ਚੈੱਕ ਕੀਤੇ ਨਹੀਂ ਚੰਗੀ ਤਰ੍ਹਾਂ। ਮੈਨੂੰ ਲੱਗਦਾ ਉੱਥੋਂ ਪਤਾ ਕਰਨਾ ਪੈਣਾ ਇੱਕ ਵਾਰੀ। ਪਰ ਜਿੰਨੇ ਪੈਸੇ ਸੀ ਨਾ, ਜੇ ਕਿਸੇ ਨੂੰ ਮਿਲ ਗਏ ਹੋਏ ਤੇ ਕਿਸੇ ਨੇ ਦੱਸਣਾ ਨਹੀਂ ਆ ਕਿ ਸਾਡੇ ਕੋਲ ਆ। ਪਰ ਇੱਕ ਵਾਰੀ ਪਤਾ ਤਾਂ ਕਰੀਏ, ਸਾਨੂੰ ਤਾਂ ਪਤਾ ਲੱਗੇ ਪੈਸੇ ਉੱਥੇ ਆ ਕਿ ਜਾਂ ਕਿੱਦਾਂ। ਇਦਾਂ ਕਰਦੀ, ਜੋਤ ਨੂੰ ਪੁੱਛਣੀ ਆ, ਉਹੀ ਆਈ ਸੀ ਮੇਰੇ ਕੋਲ ਕਿ ਫੋਨ ਆਇਆ ਤੇ ਕੱਪੜੇ ਭੇਜਣੇ ਆ, ਤੇ ਉਹਨਾਂ ਕੋਲ ਤਾਂ ਨੰਬਰ ਹੋਣਾ ਹੀ ਆ ਆਸ਼ਰਮ ਵਾਲਿਆਂ ਦਾ, ਤਾਂ ਆਪੇ ਉੱਥੋਂ ਪਤਾ ਕਰਕੇ ਦੇਣਗੇ। ਨਾ ਹੋਏਗਾ ਤਾਂ ਉਹਨਾਂ ਕੋਲ ਨੰਬਰ ਲੈ ਕੇ ਨਾ ਤੇ ਉੱਥੇ ਚੱਲ ਜਾਂਗੇ। ਇਦਾਂ ਕਰਨੀ ਆ, ਨਾਲ ਜੋਤ ਨੂੰ ਪੁੱਛ ਕੇ ਆਉਣੀ ਆ ਕਿ ਜੇ ਨਗਦ ਪੈਸੇ ਹੈਗੇ ਆ ਤੇ 2 ਲੱਖ ਰੁਪਇਆ ਸਾਨੂੰ ਦੇ ਦਿਓ ਤੇ ਉਹਨੂੰ ਕਮੇਟੀ ਦੇਈਏ, ਨਹੀਂ ਤੇ ਉਹਨੇ ਸਾਡੀ ਜਾਨ ਨਹੀਂ ਛੱਡਣੀ। ਜੋਤ ਇੱਥੇ ਬੈਠੇ, ਮੈਂ ਤੁਹਾਨੂੰ ਅੰਦਰ ਲੱਭਣ ਡਈ।
ਉਹ ਦੀਦੀ, ਮੰਮੀ ਦਾ ਫੋਨ ਆਉਣ ਡਿਆ ਸੀ ਤੇ ਗੱਲ ਕਰਕੇ ਹਟੀ ਸੀ।
ਅੱਛਾ, ਕੀ ਕਹਿੰਦੇ, ਠੀਕ ਠਾਕ ਆ?
ਹਾਂਜੀ, ਵਧੀਆ, ਠੀਕ ਠਾਕ ਨੇ।
ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ, ਮੈਂ ਡਈ ਸੀ ਅੰਦਰ ਕੱਪੜੇ ਤੈਅ ਕਰਨ ਤੇ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਜਿੱਦਣ ਕੱਪੜੇ ਦਿੱਤੇ ਸੀ ਨਾ ਆਸ਼ਰਮ 'ਚ, ਉੱਥੇ ਇੱਕ ਦਿਨ ਪਹਿਲਾਂ ਹੀ ਪੈਸੇ ਰੱਖੇ ਸੀ ਉੱਥੇ, ਤੇ ਉਦਣ ਪੈਸੇ ਨਹੀਂ ਗੇ ਲੱਭੇ। ਤੇ ਮੈਨੂੰ ਇਦਾਂ ਲੱਗਣ ਡਿਆ ਜਿੱਦਣ ਆਪਾਂ ਕੱਪੜੇ ਦਿੱਤੇ ਆ ਨਾ ਤੇ ਪੈਸੇ ਵੀ ਨਾਲ ਹੀ ਦੇ ਦਿੱਤੇ ਆ।
ਪਰ ਦੀਦੀ, ਜੇ ਸੋਚੀਏ ਤੇ 7 ਲੱਖ ਰੁਪਈਆ ਸੀ, 10 ਰੁਪਏ ਵੀ ਹੋਣ ਤੇ ਕੱਪੜਿਆਂ 'ਚ ਚੱਲ ਜਾਣ ਤੇ ਲੱਭ ਜਾਂਦੇ ਆ। ਅਸੀਂ ਤੇ ਦੋ ਦੋ ਤਿੰਨ ਤਿੰਨ ਵਾਰੀ ਕੱਪੜੇ ਵੇਖੇ ਸੀਗੇ, ਮੈਨੂੰ ਨਹੀਂ ਲੱਗਦਾ ਉਹਦੇ 'ਚ ਪੈਸੇ ਗਏ ਹੋਣਗੇ। ਬਾਕੀ ਫਿਰ ਵੀ ਤੁਸੀਂ ਵੇਖ ਲਓ ਆਪਣੇ ਹਿਸਾਬ ਨਾਲ, ਤੁਸੀਂ ਕੱਪੜੇ ਕੱਢੇ ਸੀਗੇ।
ਆਹੋ, ਉਹੀ ਮੈਂ ਕਹਿਣ ਡਈ ਕਿ ਮੇਰੇ ਤੋਂ ਨਾ ਗਲਤੀ ਹੋ ਗਈ ਹੈ, ਤੇ ਜਿਨ੍ਹਾਂ ਦਾ ਫੋਨ ਆਇਆ ਸੀ ਨਾ ਦੀਦੀ ਦਾ, ਤਾਂ ਉਹਨਾਂ ਨੂੰ ਫੋਨ ਕਰਕੇ ਪੁੱਛੋ ਭਲਾ।
ਉਹਨਾਂ ਨੂੰ ਦੀਦੀ ਮੈਂ ਕੀ ਕਵਾਂਗੀ ਵੀ ਸਾਡੇ ਪੈਸੇ ਗਵਾਚ ਗਏ।
ਨਹੀਂ, ਆਸ਼ਰਮ ਵਾਲਿਆਂ ਦਾ ਨੰਬਰ ਲੈ ਲਓ, ਕਿਸੇ ਬਹਾਨੇ ਨਾਲ ਲੈ ਲਓ।
ਫਿਰ ਮੈਂ ਇਹਨਾਂ ਨੂੰ ਕਹਿੰਨੀ ਆ ਇਹ ਕਿਸੇ ਹੋਰ ਤੋਂ ਪਤਾ ਕਰ ਲੈਣਗੇ ਆਸ਼ਰਮ ਦਾ ਨੰਬਰ। ਜੇ ਉਹਨਾਂ ਨੂੰ ਪੁੱਛਿਆ ਨਾ, ਫਿਰ ਗੱਲ ਉੱਡ ਜਾਣੀ।
ਆਹ ਚਲੋ ਵੇਖ ਲਓ, ਜੋਬਨ ਨੂੰ ਪੁੱਛਿਆ, ਪਤਾ ਕਰਕੇ ਦੱਸੇ ਭਲਾ ਜੇ ਨੰਬਰ ਮਿਲ ਜੇ। ਮੈਨੂੰ ਤਾਂ ਇਹੀ ਲੱਗਣ ਡਿਆ ਕਿ ਪੈਸੇ ਉੱਥੇ ਚਲ ਗਏ, ਹੋਰ ਕਿੱਥੇ ਜਾਣੇ ਸੀ?
ਆਹੋ ਚਲੋ, ਇਹ ਤੇ ਹੁਣ ਆਪਣੇ ਮਨ ਦਾ ਸ਼ੱਕ ਹੀ ਆ ਨਾ, ਜਿੱਧਰ ਜਿੱਧਰ ਨੂੰ ਮਨ ਦਾ ਸ਼ੱਕ ਜਾਂਦਾ ਉੱਥੇ ਕਰਨਾ ਹੀ ਪੈਂਦਾ ਵਾ।
ਆਹੋ।
ਪਰ ਇਹ ਆ ਵੀ ਜੇ ਪੈਸੇ ਨਾ ਲੱਭੇ ਤੇ ਸਾਨੂੰ ਘਾਟਾ ਬੜਾ ਪੈਣਾ।
ਇੱਕ ਵਾਰੀ ਆਪਣਾ ਤਾਂ ਸ਼ੱਕ ਦੂਰ ਕਰ ਲਈਏ। ਹੁਣ ਜਿਹਨੂੰ ਪੈਸੇ ਮਿਲੇ ਉਹਨੇ ਦੇਣੇ ਤਾਂ ਹੈ ਨਹੀਂ ਆ, ਪਰ ਆਪ ਨੂੰ ਤਾਂ ਆਪਣਾ ਯਕੀਨ ਕਰ ਲਈਏ ਇੱਕ ਵਾਰੀ ਉੱਥੇ।
ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਇਹਨਾਂ ਨਾਲ ਕਰੂੰਗੀ ਗੱਲ।
ਠੀਕ, ਮੈਂ ਜੋਤ ਇੱਕ ਹੋਰ ਗੱਲ ਕਰਨੀ ਸੀ।
ਹਾਂਜੀ।
ਦਲਜੀਤ ਨੂੰ ਪਤਾ ਲੱਗ ਗਿਆ ਕਿ ਪੈਸੇ ਚੋਰੀ ਹੋ ਗਏ ਆ।
ਅੱਛਾ।
ਉਹ ਕੱਲ ਆਇਆ ਸੀ ਤੇ ਇਹਨਾਂ ਨੂੰ ਵੱਧ ਘੱਟ ਬੋਲ ਕੇ ਗਿਆ ਵਾ ਤੇ ਕਹਿੰਦਾ ਮੈਨੂੰ ਇੱਕ ਦੋ ਦਿਨ ਤੱਕ ਪੈਸੇ ਕਰਕੇ ਦਿਓ। ਤੇ ਮੈਂ ਤੇਰੇ ਨਾਲ ਇਹ ਗੱਲ ਕਰਨੀ ਸੀ ਕਿ ਜੇ ਨਕਦ ਪੈਸੇ ਦੇ ਦਿਓ ਤੁਸੀਂ 2 ਲੱਖ ਰੁਪਇਆ ਸਾਨੂੰ, ਜੋਬਨ ਨੂੰ ਪੁੱਛ ਕੇ ਵੇਖ ਲਾਂ, ਜੇ ਹੈਗੇ ਦੇ ਦਿਓ, ਤੁਹਾਨੂੰ ਫਿਰ ਬਾਅਦ ਵਿੱਚ ਦੇ ਦਿੰਦੇ ਹਾਂ।
ਦੀਦੀ, ਨਗਦ ਤੇ ਤੁਹਾਨੂੰ ਵੀ ਪਤਾ ਵਾ ਵੀ ਸਾਰਾ ਹਿਸਾਬ ਕਿਤਾਬ ਭਾਜੀ ਕੋਲ ਵਾ, ਓਹਲਾ ਤੇ 1 ਰੁਪਏ ਦਾ ਵੀ ਨਹੀਂ ਹੈਗਾ। ਆ ਜਾ ਕੇ ਫਸਲ ਹੀ ਸੀਗੀ। ਫਿਰ ਵੀ ਤੁਸੀਂ ਮੈਨੂੰ ਜੋ ਕਹਿੰਦੇ ਜੇ, ਭਾਜੀ ਜਾ ਕੇ ਕਹਿਣ ਹਾਂ ਇਹਨਾਂ ਨੂੰ ਤੇ ਆਪੇ ਇਹਨਾਂ ਨੂੰ ਵੀ ਹੌਸਲਾ ਜਿਹਾ ਹੋਊਗਾ ਵੀ ਮੈਨੂੰ ਕਿਸੇ ਨੇ ਕਿਹਾ ਵਾ। ਇਹ ਆ ਵੀ 2 ਲੱਖ ਰੁਪਇਆ ਅਸੀਂ ਵੀ ਹੁਣ ਹੱਥੋਂ ਹੱਥੀ ਕਿੱਥੋਂ ਦੇ ਦਈਏ? ਮਸਾਂ ਤੇ ਇਹਨਾਂ ਨੂੰ ਫਸਲ ਤੇ ਮਨਾਇਆ ਸੀ, ਪਰ ਜੇ ਭਾਜੀ ਗੱਲ ਕਰ ਲੈਣ ਨਾ, ਹੋ ਸਕਦਾ ਕਿਤੋਂ ਫੜਦੇ ਨੇ।
ਕੋਈ ਗੱਲ ਨਹੀਂ, ਆਉਂਦੇ ਆ ਨਾ ਤੇ ਮੈਂ ਇਹਨਾਂ ਨੂੰ ਕਹਿੰਨੀ ਆ, ਆਪੇ ਜੋਬਨ ਨਾਲ ਗੱਲ ਕਰਦੇ ਆ। ਪਰ ਤੂੰ ਨਾ ਜੋਬਨ ਕੋਲ ਨੰਬਰ ਦਾ ਪਤਾ ਕਰੀਂ ਕਿਸੇ ਤਰ੍ਹਾਂ ਵੀ ਆਸ਼ਰਮ ਦਾ ਮਿਲ ਜੇ।
ਉਹ ਵੀ ਕੋਈ ਨਹੀਂ, ਜੇ ਨੰਬਰ ਨਾ ਵੀ ਨਾ ਪਤਾ ਲੱਗਾ ਤੇ ਮੈਂ ਇਹਨਾਂ ਨੂੰ ਕਹਿ ਦੂੰਗੀ ਵੀ ਉੱਥੋਂ ਜਾ ਕੇ ਪੁੱਛਣ, ਉਹ ਵੀ ਇਹਨਾਂ ਨੇ ਚੱਲ ਜਾਣਾ ਵਾ। ਪਰ ਇਹ ਆ ਵੀ ਪੈਸਿਆਂ ਵੱਲੋਂ ਤੁਸੀਂ ਭਾਜੀ ਨੂੰ ਕਹੋ ਹਾਂ, ਕਿਉਂਕਿ ਵੱਧ ਘੱਟ ਹੋਏ ਆ ਤਾਂ ਠਾਂ ਇੱਕ ਦੂਜੇ ਨਾਲ, ਇੱਕ ਦੂਜੇ ਦੇ ਨਾਂ ਲੱਗੇ ਆ। ਆਪ ਕਿਹਾ ਹੋਊਗਾ ਤੇ ਫਿਰ ਵੀ ਹੁੰਦਾ ਵਾ ਵੀ ਚੱਲ ਮੈਨੂੰ ਕੋਈ ਕਹਿਣ ਆਇਆ।
ਕੋਈ ਨਹੀਂ, ਆਪੇ ਕਹਿੰਦੇ ਜਾ ਕੇ।
ਕਹੋ ਫਿਰ ਤੁਸੀਂ ਤੇ ਮੈਂ ਕੱਪੜੇ ਧੋ ਲਾਂ।
ਤੁਸੀਂ ਇੱਥੇ ਖਲੋਤੇ ਤੇ ਮੈਂ ਤੁਹਾਨੂੰ ਕਹਿਣ ਡਈ ਵੀ ਸਮਾਨ ਤੁਹਾਨੂੰ ਦਿੰਨੀ ਆ ਤੇ ਦੇ ਆਓ ਜਾ ਕੇ।
ਉਹ ਇੱਥੇ ਕੀ ਖਲੋਣਾ ਪਰਮੀਤ, ਮੈਂ ਫਸਲ ਵੱਲ ਵੇਖਣ ਡਿਆ ਸੀ। ਉਹ ਅਜੇ 5-7 ਦਿਨ ਸਾਡੇ ਹੋਰ ਲੱਗ ਜਾਣੇ ਆ ਤੇ ਫੇਰ ਹੀ ਵੱਢਾਂਗੇ।
ਹੁਣ ਫਸਲ ਵੱਲ ਵੇਖ ਕੇ ਥੋੜਾ ਵਾਰਾ ਖਾਣੀ ਕਿ ਇੱਥੋਂ ਪੈਸੇ ਨਿਕਲਣੇ ਹੁਣੇ।
ਓਏ ਆਹੋ ਪਰਮੀਤ, ਆੜ੍ਹਤੀਏ ਨੇ ਵੀ ਪਹਿਲੇ ਨਹੀਂ ਦੇਣੇ ਪੈਸੇ, ਉਹਨੇ ਵੀ ਕਹਿਣਾ ਵਾ ਕਿ 2-4 ਦਿਨ ਰਹਿ ਗਏ ਆ, ਝੋਨਾ ਸੁੱਟ ਲਓ ਤੇ ਪੈਸੇ ਲੈ ਲਓ।
ਤਾਂ ਹੀ ਤਾਂ ਤੁਹਾਨੂੰ ਕਹਿਣ ਡਈ ਕਿ ਸਮਾਨ ਦੇ ਕੇ ਆਓ ਤੇ ਉੱਥੋਂ ਪੈਸੇ ਲੈ ਆਓ। ਦਲਜੀਤ ਨੂੰ ਦਈਏ, ਉਹਦੇ ਪੈਸੇ ਦਿੱਤੇ ਗਏ ਨਾ ਤੇ ਸਾਰੀ ਟੈਨਸ਼ਨ ਦੂਰ ਹੋ ਜਾਣੀ, ਬਾਕੀ ਆਪਾਂ ਹੌਲੀ ਹੌਲੀ ਸਾਰਾ ਕਰ ਲਾਂਗੇ।
ਚਲੋ ਠੀਕ ਐ, ਏਦਾਂ ਹੀ ਕਰਨਾ। ਦਿਓ ਮੈਨੂੰ ਸਮਾਨ ਤੁਸੀਂ ਤੇ ਮੈਂ ਹੋ ਕੇ ਆਵਾਂ।
ਤੇ ਨਾਲ ਮੈਂ ਜੋਤ ਨਾਲ ਗੱਲ ਕੀਤੀ ਸੀ ਪੈਸਿਆਂ ਵੱਲੋਂ।
ਕੀ ਕਹਿੰਦੀ ਸੀ ਜੋਤ?
ਕਹਿਣਾ ਕੀ ਸੀ, ਮੈਂ ਉਹਨੂੰ ਕਿਹਾ ਸੀ ਵੀ ਚੱਲ 2 ਲੱਖ ਰੁਪਇਆ ਸਾਨੂੰ ਦੇ ਦੇ। ਉਦਾਂ ਤਾਂ ਕਹਿੰਦੀ ਸੀ ਝੋਨੇ ਦੇ ਪੈਸੇ ਤੁਹਾਨੂੰ ਦੇ ਦਾਂਗੇ, ਤੇ ਮੈਂ ਉਹਨੂੰ ਕਿਹਾ ਵੀ ਸਾਨੂੰ ਨਗਦ ਚਾਹੀਦੇ ਆ ਹੁਣੇ ਇੱਕ ਦੋ ਦਿਨ ਤੱਕ। ਤੇ ਹੁਣ ਮੈਂ ਉਹਨੂੰ ਕਿਹਾ ਤੇ ਉਹ ਮੈਨੂੰ ਕਹਿਣ ਡਈ ਕਿ ਪੈਸੇ ਮੇਰੇ ਕੋਲ ਤਾਂ ਨਹੀਂ ਪਤਾ ਵੀ ਹੈਗੇ ਆ ਕਿ ਨਹੀਂ ਹੈਗੇ, ਤੇ ਜੋਬਨ ਨੂੰ ਪੁੱਛ ਲਓ ਜਾ ਕੇ, ਭਾਜੀ ਨੂੰ ਕਹੋ ਵੀ ਜੋਬਨ ਨਾਲ ਗੱਲ ਕਰੇ, ਕਿ ਉਹ ਵੀ ਗੁੱਸਾ ਕਰਕੇ ਬੈਠਾ ਵੀ ਮੇਰੇ ਨਾਲ ਵੱਧ ਘੱਟ ਬੋਲਿਆ ਹੈ। ਏਦਾਂ ਕਰੋ ਕਿ ਤੁਸੀਂ ਹੁਣ ਜੋਬਨ ਨੂੰ ਆਪ ਗੱਲ ਕਰੋ, ਉਹਨੂੰ ਕਹੋ ਪੈਸਿਆਂ ਦੀ ਲੋੜ ਆ, ਜੇ ਉਹਦੇ ਕੋਲ ਨਹੀਂ ਨਾ ਹੋਣਗੇ ਤਾਂ ਆਪੇ ਕਿਤੋਂ ਫੜ ਕੇ ਦਊਗਾ।
ਪਰਮੀਤ, ਕਹਿਣ ਨੂੰ ਦਿਲ ਤੇ ਨਹੀਂ ਕਰਦਾ ਉਹਨੂੰ। ਜਿੱਦਾਂ ਜਿੱਦਾਂ ਉਹਨੇ ਮੇਰਾ ਨਾਂ ਲਾਇਆ ਨਾ, ਮੇਰਾ ਦਿਲ ਨਹੀਂ ਕਰਦਾ ਕਿ ਮੈਂ ਬੁਲਾਵਾਂ, ਪਰ ਉਹ ਕਰਾਂ ਕੀ, ਮੈਂ ਫਸਿਆ।
ਲੋੜ ਸਾਨੂੰ ਆ, ਅਸੀਂ ਪੈਸੇ ਦੇਣੇ ਆ, ਉਹਨੇ ਥੋੜੇ ਦੇਣੇ ਆ। ਕੋਈ ਗੱਲ ਨਹੀਂ, ਲੋੜ ਨੂੰ ਤਾਂ ਗੱਲ ਕਰਨੀ ਪੈਣੀ ਹੈ। ਹੁਣ ਗੱਲ ਨਾ ਕਰੋਗੇ ਤਾਂ ਪੈਸੇ ਕਿੱਥੋਂ ਮਿਲ ਜਾਣੇ?
ਕੋਈ ਗੱਲ ਨਹੀਂ ਪਰਮੀਤ, ਮੈਂ ਕਰ ਲੈਣਾ ਜੋਬਨ ਨਾਲ ਗੱਲ, ਇਹ ਚ ਕਿਹੜੀ ਐਡੀ ਵੱਡੀ ਗੱਲ ਆ, ਹਨਾ?
ਆਹੋ।
ਹੁਣ ਮੈਨੂੰ ਲੋੜ ਆ ਤੇ ਮੈਨੂੰ ਤੇ ਕਰਨੀ ਪੈਣੀ ਆ।
ਉਹਨੂੰ ਕਿਹੋ, ਉਹਨੂੰ ਪਿਆਰ ਨਾਲ ਹੀ ਗੱਲ ਕਰਿਓ ਵੀ ਮੈਨੂੰ 2 ਲੱਖ ਰੁਪਇਆ ਕਿਤੋਂ ਵੀ ਕਰਕੇ ਦੇ, ਜ਼ਰੂਰੀ ਚਾਹੀਦੇ।
ਠੀਕ ਹੈ।
ਉਹਨੇ ਫੇਰ ਉਹ ਗੱਲ ਕਹਿਣੀ ਹੈ ਮੈਨੂੰ ਕਿ ਭਾਜੀ ਹਿਸਾਬ ਕਿਤਾਬ ਤੁਹਾਡੇ ਕੋਲ।
ਕੋਈ ਨਹੀਂ, ਉਹ ਥੋੜਾ ਬਹੁਤਾ ਬੋਲ ਲੂਗਾ, ਕੋਈ ਗੱਲ ਨਹੀਂ, ਪਰ ਤੁਸੀਂ ਪੈਸੇ ਤੁਹਾਨੂੰ ਚਾਹੀਦੇ ਆ ਨਾ, ਤੇ ਤੁਸੀਂ ਪੈਸੇ ਮੰਗ ਲਿਓ ਉਹਦੇ ਕੋਲ। ਉਹਨੂੰ ਕਹੋ ਨਹੀਂ ਤੇਰੇ ਕੋਲ ਹੈਗੇ ਤੇ ਕਿਤੋਂ ਮੰਗ ਕੇ ਦੇ, ਮੈਨੂੰ ਚਾਹੀਦੇ ਆ।
ਚੱਲ ਕੋਈ ਨਹੀਂ, ਮੈਂ ਕਰਨਾ ਗੱਲ।
ਆਹੋ, ਤੇ ਨਾਲੇ ਸਮਾਨ ਲੈ ਲਓ ਤੇ ਕਰਕੇ ਉਹਦਾ ਵੀ ਹੱਲ।
ਚਲੋ ਆਓ ਫਿਰ, ਆਓ ਦਿਓ ਸਮਾਨ। ਜੋਬਨ ਨਾਲ ਕਰਨਾ ਗੱਲ, ਸ਼ਾਇਦ ਉਹਦੇ ਮਨ ਮੇਰ ਪੈ ਜੇ। ਜੋਬਨ।
ਹਾਂਜੀ।
ਕਿੱਥੇ ਚੱਲਿਆ ਸੀ?
ਮੈਂ ਮਾੜਾ ਜਿਹਾ ਕੰਮ ਚੱਲਿਆ ਹਾਂ ਕਿਤੇ।
ਮੈਂ ਯਾਰ ਤੇਰੇ ਵੱਲ ਆਇਆ ਸੀ।
ਦੱਸੋ।
ਗੱਲ ਏਦਾਂ ਆ ਕਿ ਦਲਜੀਤ ਨੂੰ ਲੱਗ ਗਿਆ ਸਾਰਾ ਹੀ ਪਤਾ।
ਅੱਛਾ।
ਉਹ ਭਰਾਵਾ ਸਵੇਰੇ ਆਇਆ ਦਾ ਸੀ ਤੇ ਮੇਰੇ ਗਲ ਬੜਾ ਪੈਣ ਡਿਆ ਸੀ। ਤੇ ਮੈਂ ਉਹਨੂੰ ਕਿਹਾ ਆ ਕਿ ਯਾਰ ਤੈਨੂੰ ਹੁਣ ਪਤਾ ਤੇ ਲੱਗ ਹੀ ਗਿਆ ਕਿ ਪੈਸੇ ਸਾਡੇ ਗੁੰਮ ਹੋ ਗਏ ਆ। ਤੇ ਕੋਈ ਗੱਲ ਨਹੀਂ, ਮੈਨੂੰ 2-4 ਦਿਨ ਦਾ ਟਾਈਮ ਦੇ, ਤੇਰੀ ਰਕਮ ਇਕੱਠੀ ਕਰਕੇ ਤੈਨੂੰ ਦੇ ਦਿੰਨਾ।
ਅੱਛਾ।
ਤੇ ਕਹਿੰਦਾ ਵੀ ਉਹੀ ਧੱਕੇ ਵਾਲਾ ਹੀ ਕੰਮ ਕਰਨ ਡਿਆ ਸੀ ਵੀ ਨਹੀਂ ਨਹੀਂ, ਮੈਨੂੰ ਹੁਣੀ ਦਿਓ ਪੈਸੇ ਤੁਸੀਂ। ਮੈਂ ਫੇਰ ਉਹਨੂੰ ਤਰਲਾ ਤੁਰਲਾ ਮਾਰਿਆ, ਮੈਂ ਕਿਹਾ ਦਲਜੀਤ ਏਦਾਂ ਨਾ ਕਰ, ਮੈਨੂੰ 2-4 ਦਿਨ ਦਾ ਟਾਈਮ ਦੇ ਦੇ। ਕਹਿੰਦਾ ਵੀ 2 ਦਿਨ ਦਾ ਟਾਈਮ ਦਿੱਤਾ ਈ ਉਹ ਤੁਹਾਨੂੰ, ਜੇ ਪੈਸੇ ਦੇ ਤੇ ਠੀਕ ਆ, ਨਹੀਂ ਤੇ ਮੈਂ ਥਾਣੇ ਚੱਲ ਜਾਣਾ। ਤੇ ਯਾਰ ਫਿਰ ਥਾਣੇ ਚੱਲ ਗਿਆ, ਬਦਨਾਮੀ ਹੋਏਗੀ।
ਬਦਨਾਮੀ ਤੇ ਹੋਣੀ ਹੈ।
ਹੁਣ ਪਰਮੀਤ ਕਹਿਣ ਡਈ ਆ ਕਿ ਸੋਨਾ ਹੈਗਾ ਵਾ ਤੇ ਉਹ ਦੇ ਦਿਓ। ਤੇ ਉਹ ਵੀ ਮੈਂ ਇਕੱਠਾ ਕਰਕੇ ਤੇ ਚੱਲਿਆ ਸ਼ਹਿਰ ਲੈ ਕੇ, ਜਿੰਨੇ ਕੁ ਉੱਧਰੋਂ ਮਿਲਦੇ ਆ ਨਾ, ਤੇ ਬਾਕੀ ਥੋੜਾ ਬਹੁਤਾ ਕਰ ਯਾਰ ਹੱਲ।
ਚੱਕਰ ਪਤਾ ਕੀ ਆ, ਪੈਸੇ ਹੁਣ ਮੇਰੇ ਕੋਲ ਤੇ ਹੈ ਨਹੀਂ ਅਜੇ ਮੌਜੂਦਾ, ਤੇ ਥੋੜਾ ਜਿਹਾ ਰੁਕਣਾ ਹੀ ਪੈਣਾ ਵਾ, ਫਿਰ ਪੁੱਛ ਪੱਛ ਕੇ ਹੀ ਆ ਕਿਸੇ ਨੂੰ। ਹੁਣ ਪੈਸੇ ਮੈਂ ਕਿੱਥੋਂ ਤੁਹਾਨੂੰ ਹੁਣੇ ਇੱਕੋ ਮਿੰਟ 'ਚ ਲੈ ਦਾਂ?
ਲਵਲੀ ਨੂੰ ਕਿਹਾ ਸੀ ਯਾਰ, ਤੇ ਉਹਨੇ ਵੀ ਹਫ਼ਤੇ ਦਾ ਟਾਈਮ ਪਾਤਾ।
ਲਵਲੀ ਨੂੰ ਮੈਂ ਪੁੱਛਣਾ ਸੀਗਾ, ਮੈਂ ਹੋਰ ਕਿਹਨੂੰ ਪੁੱਛਣਾ ਸੀ? ਤੁਸੀਂ ਮਾਸਾ ਹੌਸਲਾ ਕਰਦੇ ਤੇ ਮੈਂ ਲਵਲੀ ਨੂੰ ਤਰੀਕੇ ਨਾਲ ਪੁੱਛ ਲੈਂਦਾ। ਹੁਣ ਤੁਸੀਂ ਉਹਨੂੰ ਪੁੱਛ ਲਿਆ, ਹੁਣ ਜੇ ਮੈਂ ਜਾ ਕੇ ਮੰਗੇ, ਉਹਨੇ ਕਹਿਣਾ ਵਾ ਵੀ ਤੈਨੂੰ ਵੱਡੇ ਭਾ ਵਾਸਤੇ ਚਾਹੀਦੇ ਆ, ਤੂੰ ਤਾਂ ਮੰਗਣ ਡਿਆ। ਮੈਂ ਫਿਰ ਕੋਈ ਬਹਾਨਾ ਲਾ ਲੈਣਾ ਸੀ ਨਾ, ਮੈਨੂੰ ਨਾ ਨਹੀਂ ਕਰਨੀ ਉਹਨੇ। ਤੇ ਕੋਈ ਗੱਲ ਨਹੀਂ, ਹੁਣ ਫਿਰ ਟਾਈਮ ਕੱਢੋ ਥੋੜਾ ਬਹੁਤਾ, ਫਿਰ ਹੁਣ ਕੀ ਕਰ ਸਕਦੇ, ਜਾਂ ਦਲਜੀਤ ਨਾਲ ਗੱਲ ਕਰੋ, ਕੋਈ ਹੱਲ ਹੁੱਲ ਕੱਢੋ। ਹੁਣ ਝੋਨੇ ਜਾਣਗੇ ਤੇ ਫੇਰ ਹੀ ਪੈਸੇ ਆਉਣੇ ਕਿਤੋਂ। ਹੁਣ ਇਦਾਂ ਇੱਕੋ ਮਿੰਟ 'ਚ ਤੇ ਪੈਸੇ ਆ ਨਹੀਂ ਜਾਣੇ ਕਿਤੋਂ।
ਉਹ ਮੈਂ ਤੇ ਇਹੋ ਕਹਿੰਦਾ ਸੀ ਕਿ ਚੱਲ ਯਾਰ ਕਿਸੇ ਬੰਨੇ ਤੂੰ ਵੀ ਹੱਥ ਪੱਲਾ ਮਾਰਦਾ, ਥੋੜੇ ਬਹੁਤੇ ਕਰ ਆਂਦਾ।
ਬਾਕੀ ਵੇਖੋ, ਹੱਥ ਪੱਲਾ ਤੇ ਚਲੋ ਮਾਰਾਂਗੇ, ਉਹ ਤਾਂ ਕੋਈ ਗੱਲ ਨਹੀਂ, ਕਿਸੇ ਨੂੰ ਪੁੱਛ ਪੱਛ ਕੇ ਹੀ ਆ। ਹੁਣ ਜੇ ਤੁਸੀਂ ਕਹੋ ਵੀ ਮੈਂ ਪੱਕਾ ਤੁਹਾਨੂੰ ਕਹਿ ਦਾਂ ਵੀ ਹਾਂ ਮਿਲ ਜਾਣਗੇ ਜਾਂ ਇੰਨੇ ਪੈਸੇ ਮੈਂ, ਉਹ ਤਾਂ ਨਹੀਂ ਕੰਮ ਜੇ ਹੈਗਾ। ਤੇ ਇਹ ਆ ਵੀ ਕਿਸੇ ਨੂੰ ਪੁੱਛ ਕੇ ਹੀ ਆ, ਪੁੱਛ ਲੈਨੇ ਆ। ਮੈਂ ਚੱਲਿਆ ਪਿੰਡ, ਇੱਕ ਦੋ ਬੰਦੇ ਨਾਲ ਗੱਲ ਕਰ ਲੈਨੇ ਆ ਤੇ ਫਿਰ ਵੇਖ ਲੈਨੇ, ਜੇ ਤੇ ਹੁੰਦੇ ਤੇ ਠੀਕ ਆ।
ਜਾਂ ਫਿਰ ਇਦਾਂ ਕਰੀਏ, ਜਿੰਨੇ ਕੁ ਮੇਰੇ ਕੋਲ ਹੁੰਦੇ ਆ, ਓਨੇ ਕੁ ਦਲਜੀਤ ਨੂੰ ਦੇਈਏ ਤੇ ਉਹਨੂੰ ਮਨਾ ਲਈਏ। ਜਿੱਦਾਂ ਵੀ ਹੁੰਦਾ ਨਾ ਜੋਬਨ, ਕਰਕੇ ਦੱਸੀਂ। ਮੈਂ ਹੁਣ ਤੈਨੂੰ ਨਹੀਂ ਕਹਿਣਾ ਤੇ ਹੋਰ ਕਿਹਨੂੰ ਕਹਿਣਾ ਯਾਰ।
ਚਲੋ ਕੋਈ ਨਹੀਂ, ਗੱਲ ਕਰਕੇ ਨਾ ਮੈਂ ਦੱਸਣਾ।
ਹਾਂ।
ਤੇ ਅਜੇ ਜੇ ਤੁਸੀਂ ਮੇਰੀ ਮੰਨੋ ਨਾ ਇੱਕ ਹੋਰ, ਤੇ ਸੋਨੇ ਵਾਲਾ ਕੰਮ ਅਜੇ ਨਾ ਕਰੋ, ਰੁਕ ਜਾਓ। ਰੁਕ ਜਾਓਗੇ ਨਾ, ਕੀ ਪਤਾ ਕੋਈ ਹੱਲ ਨਿਕਲ ਆਵੇ ਇਹੋ ਜਿਹਾ, ਕੀ ਪਤਾ ਪੈਸੇ ਲੱਭ ਜਾਣ, ਹੈ ਕਿ ਨਹੀਂ? ਜੇ ਸੋਨਾ ਵੇਚਤਾ ਨਾ, ਸੋਨਾ ਤਾਂ ਅਸੀਂ ਬਣਾਇਆ ਸੀ ਇੰਨਾ ਸਸਤਾ, ਤੇ ਹੁਣ ਸੋਨਾ ਵੇਖੋ ਕੀ ਰੇਟ ਹੋ ਗਿਆ। ਤੇ ਜੇ ਇਹੋ ਜਿਹੇ ਕੰਮ ਤੇ ਵੇਚਤਾ ਨਾ, ਤੇ ਸਾਨੂੰ ਫਾਇਦਾ ਕੋਈ ਨਹੀਂ ਜੇ ਹੋਣਾ। ਤੇ ਇਹ ਆ ਵੀ ਨੁਕਸਾਨ ਨਾ ਆਪਣਾ ਕਰਾ ਲਈਏ।
ਠੀਕ ਆ।
ਸੋਨੇ ਦਾ ਜੇ ਹੱਥ ਨਾ ਲਾਇਓ ਸੋਨੇ ਨੂੰ, ਕੋਈ ਗੱਲ ਨਹੀਂ, ਵੇਖ ਲੈਣੇ। ਜੇ ਨਹੀਂ ਹੁੰਦਾ, ਕੋਈ ਬੰਦੇ ਕੋਲ ਨਹੀਂ ਮਿਲਦੇ, ਤੇ ਜਾ ਕੇ ਆੜ੍ਹਤੀਏ ਕੋਲ ਫੜ ਲੈਣਾ, ਕਹਿਣਾ ਵੀ ਝੋਨਾ ਤੇਰੇ ਕੋਲ ਸੁੱਟਣਾ ਸੀ, ਹਨਾ? ਤੇ 2 ਲੱਖ ਤੁਹਾਨੂੰ ਮਿਲਿਆ ਵਾ ਉੱਥੋਂ ਹੁਣ ਪਿੰਡੋਂ?
2 ਲੱਖ।
2 ਲੱਖ ਮਿਲਿਆ ਨਾ?
ਹਾਂ।
ਰਕਮ ਵੀ ਯਾਰ ਬੜੀ ਵੱਡੀ, 5 ਲੱਖ ਰੁਪਈਆ ਉਹਨੇ ਦੇਣਾ ਹੀ ਨਹੀਂਗਾ ਸਾਨੂੰ ਕਦੀ ਵੀ। ਆੜ੍ਹਤੀਏ ਕੋਲ ਤਾਂ ਇਹ ਆ ਕਿ ਰੁਪਈਆ 2-3 ਲੱਖ ਵੱਧ ਤੋਂ ਵੱਧ ਹੋ ਸਕਦਾ, 4 ਕਰ ਦੂਗਾ।
ਚੱਲ ਇਦਾਂ
ਫਿਰ ਵੀ ਰੁਪਈਆ ਲੱਖ ਖੰਡ ਥੁੜਦਾ।
ਮੈਂ ਸੋਨੇ ਵਾਲਾ ਕੰਮ ਫਿਰ ਅਜੇ ਨਹੀਂ ਕਰਦਾ, ਰੁਕ ਜਾਨਾ।
ਤੁਸੀਂ ਰੁਕ ਜਾਓ, ਹੋਰ ਬੰਦਿਆਂ ਨੂੰ ਪੁੱਛ ਲੈਨੇ, ਕੋਈ ਗੱਲ ਨਹੀਂ, ਮੈਂ ਵੀ ਪੁੱਛ ਕੇ ਨਾ ਤੇ ਫਿਰ ਦੱਸਣਾ। ਹੁਣ ਫਸੇ ਆ, ਫਿਰ ਕੀ ਕਰਨਾ ਹੁਣ।
ਕਿਹਾ ਮੈਂ ਕਿਤੇ ਕੋਈ
ਨਹੀਂ ਨਹੀਂ, ਕੋਈ ਨਹੀਂ, ਵੇਖਨੇ ਆ, ਮੈਂ ਵੀ ਗੱਲ ਕਰਕੇ ਨਾ ਫਿਰ ਦੱਸਣਾ ਵਾ ਕੀ ਬਣਦਾ ਕੰਮ ਹੈ।
ਚਲੋ ਠੀਕ ਆ।
ਹਾਂ, ਠੀਕ।